ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਸਿੱਖ ਧਰਮ ਦੇ, ਸਿੱਖ ਕੌਮ ਦੇ ਪਹਿਲੇ ਗੁਰਸਿੱਖ ਸ਼ਹੀਦ ਬਾਰੇ ਵਿਚਾਰ ਕਰਾਂਗਾ ਕਿ ਸਿੱਖ ਕੌਮ ਦੇ ਵਿੱਚ ਪਹਿਲਾ ਉਹ ਕਿਹੜਾ ਗੁਰਸਿੱਖ ਹੈ ਜਿਸ ਨੂੰ ਸ਼ਹੀਦ ਕੀਤਾ ਗਿਆ ਸੀ ਔਰ ਕਿਹੜੇ ਗੁਰੂ ਸਾਹਿਬਾਨ ਦੇ ਸਮੇਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਕਿਉਂ ਕੀਤਾ ਗਿਆ ਸੀ, ਇਹ ਕਾਰਨ ਕੀ ਸੀ। ਲੋ ਗੁਰੂ ਪਿਆਰਿਓ, ਆਓ ਆਪਾਂ ਇਸ ਇਤਿਹਾਸ ਨੂੰ ਜਾਣਨ ਦਾ ਯਤਨ ਕਰੀਏ। ਸੋ ਬੇਨਤੀ ਹੈ ਜੀ, ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਓ ਤਾਂ ਜੋ ਸਿੱਖ ਕੌਮ ਦਾ ਮਾਣ ਮੱਤਾ ਇਤਿਹਾਸ ਹੋਰ ਸੰਗਤਾਂ ਨੂੰ ਵੀ ਪਤਾ ਲੱਗ ਸਕੇ। ਸੋ ਗੁਰੂ ਪਿਆਰਿਓ, ਸਿੱਖ ਧਰਮ ਦਾ ਪਹਿਲਾ ਸਿੱਖ ਸ਼ਹੀਦ ਜੋ ਹੋਇਆ ਹੈ ਇਤਿਹਾਸ ਦੇ ਵਿੱਚ, ਉਸ ਗੁਰਸਿੱਖ ਜੀ ਦਾ ਨਾਮ ਹੈ ਭਾਈ ਤਾਰੂ ਪੋਪਟ ਜੀ। ਔਰ ਇਹ ਗੁਰਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਹੋਇਆ ਹੈ। ਤਾਰੂ ਇਹਨਾਂ ਦਾ ਨਾਮ ਹੈ, ਪੋਪਟ ਇਹਨਾਂ ਦਾ ਗੋਤ ਸੀ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਭਾਈ ਤਾਰੂ ਪੋਪਟ ਜੀ ਦਾ ਜ਼ਿਕਰ ਇਸ ਤਰ੍ਹਾਂ ਕਰਦੇ ਨੇ ਕਿ ਤਾਰੂ ਪੋਪਟ ਤਾਰਿਆ, ਗੁਰਮੁਖ ਬਾਲ ਸੁਭਾਏ ਉਦਾਸੀ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਤਾਰੂ ਪੋਪਟ ਜੀ ਨੂੰ ਗੁਰਮੁਖ ਬਣਾ ਕੇ, ਗੁਰਸਿੱਖ ਬਣਾ ਕੇ ਇਸ ਜਗਤ ਜਲੰਦੇ ਤੋਂ ਉਤਾਰ ਦਿੱਤਾ। ਇਤਿਹਾਸ ਦੇ ਵਿੱਚ ਇਸ ਤਰ੍ਹਾਂ ਜ਼ਿਕਰ ਆਉਂਦਾ ਹੈ ਕਿ ਜਦੋਂ ਜਗਤ ਪਿਤਾ ਗੁਰੂ ਨਾਨਕ ਮਹਾਰਾਜ ਜੀ ਇਸ ਜਗਤ ਜਲੰਦੇ ਨੂੰ ਉਤਾਰ ਰਹੇ ਸਨ, ਪ੍ਰਚਾਰ ਫੇਰੀਆਂ ਕਰ ਰਹੇ ਸਨ, ਤਾਂ ਇੱਕ ਵਾਰ ਭਾਈ ਤਾਰੂ ਪੋਪਟ ਜੀ ਆਪਣੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਉਂਦੇ ਨੇ। ਜੋ ਸਤਿਗੁਰਾਂ ਨੇ ਉੱਥੇ ਪਾਵਨ ਉਪਦੇਸ਼ ਦਿੱਤਾ, ਭਾਈ ਤਾਰੂ ਜੀ ਨੇ ਟਿਕ ਟਕੇ ਲਗਾ ਕੇ ਧਿਆਨ ਨੂੰ, ਚਿੱਤ ਨੂੰ ਇਕਾਗਰ ਕਰਕੇ ਸੁਣਿਆ ਤੇ ਬਾਅਦ ਵਿੱਚ ਗੁਰੂ ਨਾਨਕ ਮਹਾਰਾਜ ਜੀ ਦੇ ਨਾਲ ਵਿਚਾਰ ਵੀ ਕੀਤੀ ਔਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪ੍ਰਸ਼ਨ ਕਰਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਜਵਾਬ ਦਿੰਦੇ ਨੇ। ਉਹਨਾਂ ਦੇ ਵਿੱਚ ਇੱਕ ਪ੍ਰਸ਼ਨ ਇਹ ਕੀਤਾ ਸੀ, ਉਹਨਾਂ ਪ੍ਰਸ਼ਨਾਂ ਚੋਂ ਪ੍ਰਸ਼ਨ ਕੀਤਾ ਕਿ ਹੇ ਗੁਰੂ ਨਾਨਕ ਪਾਤਸ਼ਾਹ ਜੀ, ਰੱਬ ਨਾਲ ਕਿਵੇਂ ਜੁੜਿਆ ਜਾਏ? ਤੇ ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਜੀ ਫਿਰ ਭਾਈ ਤਾਰੂ ਪੋਪਟ ਜੀ ਜੋ ਉਸ ਸਮੇਂ ਬੱਚੇ ਸਨ, ਉਹਨਾਂ ਨੂੰ ਪੁੱਛਦੇ ਨੇ ਕਿ ਤੁਹਾਡੇ ਅੰਦਰ ਰੱਬ ਨਾਲ ਜੁੜਨ ਦੀ ਕਿੰਨੀ ਤਾਂਘ ਹੈ, ਇਹ ਮੈਨੂੰ ਇਹ ਦੱਸੋ ਕਿ ਤੁਸੀਂ ਰੱਬ ਨਾਲ ਜੁੜਨਾ ਕਿਉਂ ਹੈ? ਤਾਂ ਫਿਰ ਭਾਈ ਤਾਰੂ ਪੋਪਟ ਜੀ ਨੇ ਆਖਿਆ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ, ਤੁਸੀਂ ਜਾਣੀ ਜਾਣ ਹੋ, ਤੁਹਾਨੂੰ ਤਾਂ ਪਤਾ ਹੈ ਕਿ ਜਿਹੜੀ ਮੌਤ ਹੈ ਉਹ ਇਕੱਲੀ ਬਜ਼ੁਰਗਾਂ ਨੂੰ ਨਹੀਂ ਆਉਂਦੀ, ਬੱਚਿਆਂ ਨੂੰ ਵੀ ਆ ਜਾਂਦੀ ਹੈ। ਇਸ ਕਰਕੇ ਮੈਂ ਮਰਨ ਤੋਂ ਪਹਿਲਾਂ ਉਹ ਅਕਾਲ ਪੁਰਖ ਦੇ ਦੀਦਾਰੇ ਕਰਨਾ ਚਾਹੁੰਦਾ, ਅਕਾਲ ਪੁਰਖ ਨੂੰ ਮਿਲਣਾ ਚਾਹੁੰਦਾ, ਉਹਦਾ ਰੂਪ ਬਣਨਾ ਚਾਹੁੰਦਾ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਤਾਰੂ ਪੋਪਟ ਜੀ ਪਾਸੋਂ ਇਹ ਗੱਲ ਸੁਣੀ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਨਜ਼ਰ ਕੀਤੀ, ਕਿਰਪਾ ਕੀਤੀ ਤੇ ਤਾਰੂ ਪੋਪਟ ਨੂੰ ਆਖਿਆ ਕਿ ਪਹਿਲੀ ਗੱਲ ਕਿਰਤ ਕਰਿਆ ਕਰ, ਦੂਜੀ ਨਾਮ ਜਪਿਆ ਕਰ, ਤੀਜਾ ਵੰਡ ਕੇ ਛਕਿਆ ਕਰ, ਹਰ ਇੱਕ ਦਾ ਭਲਾ ਕਰਿਆ ਕਰ, ਆਪਣਾ ਜੀਵਨ ਸੋਹਣਾ ਬਣਾਓ, ਅਕਾਲ ਪੁਰਖ ਦੇ ਨਾਲ ਜੁੜ ਕੇ ਰਹੋ ਤੇ ਜਿੱਥੇ ਕਿੱਥੇ ਵੀ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲੇ ਜ਼ਰੂਰ ਸੇਵਾ ਕਰੋ। ਇੱਕ ਅੰਦਰ ਜਿਹੜੇ ਸਾਡੇ ਵਿਸ਼ੇ ਵਿਕਾਰਾਂ ਦੀ ਤਪਸ਼ ਪਈ ਹੋਈ ਹੈ, ਅੱਗ ਲੱਗੀ ਹੋਈ ਹੈ, gurbani ਦੇ ਨਾਮ ਦੇ ਨਾਲ ਇਸ ਅੱਗ ਨੂੰ ਬੁਝਾਉਣ ਦਾ ਯਤਨ ਕਰੋ। ਜੇ ਕਿਤੇ ਬਾਹਰ ਵੀ ਅੱਗ ਲੱਗ ਜਾਵੇ ਨਾ, ਉਸ ਅੱਗ ਨੂੰ ਵੀ ਬੁਝਾਉਣ ਦਾ ਯਤਨ ਕਰਿਓ, ਭਲਾ ਜ਼ਰੂਰ ਕਰਿਓ। ਸੋ ਗੁਰੂ ਪਿਆਰਿਓ, ਭਾਈ ਤਾਰੂ ਪੋਪਟ ਜੀ ਨੇ ਗੁਰੂ ਨਾਨਕ ਮਹਾਰਾਜ ਜੀ ਤੋਂ ਇਹ ਉਪਦੇਸ਼ ਲੈ ਕੇ ਆਪਣੇ ਜੀਵਨ ਦੇ ਪੱਲੇ ਬੰਨ੍ਹ ਲਿਆ ਔਰ ਸਾਰੀ ਉਮਰ ਇਸ ਉਪਦੇਸ਼ ਨੂੰ ਹੰਢਾਇਆ। ਤੇ ਗੁਰੂ ਪਿਆਰਿਓ, ਇੱਕ ਵਾਰ ਕੀ ਹੁੰਦਾ ਹੈ ਕਿ ਜਦੋਂ ਬਾਬਰ ਲਾਹੌਰ ਤੇ ਹਮਲਾ ਕਰਦਾ ਹੈ ਤਾਂ ਉਹਦੀਆਂ ਫੌਜਾਂ ਲੋਕਾਂ ਦੇ ਘਰਾਂ ਨੂੰ ਅੱਗ ਲਾ ਦਿੰਦੀਆਂ ਨੇ, ਸਾੜ ਦਿੰਦੀਆਂ ਨੇ, ਕੁੱਲੀਆਂ ਬਸਤੀਆਂ ਨੂੰ ਸਾੜ ਦਿੰਦੇ ਨੇ। ਤਾਂ ਉਸ ਸਮੇਂ ਬਾਬਰ ਨੇ ਐਡਾ ਤਕੜਾ ਵੱਡਾ ਹਮਲਾ ਕੀਤਾ ਸੀ ਕਿ ਕਤਲੇਆਮ ਵੀ ਬਹੁਤ ਵੱਡੇ ਪੱਧਰ ਤੇ ਹੋਇਆ ਸੀ। ਤੇ ਉੱਥੇ ਹੀ ਭਾਈ ਤਾਰੂ ਪੋਪਟ ਜੀ ਸਨ, ਉਹਨਾਂ ਨੇ ਜਦੋਂ ਗਰੀਬ ਲੋਕਾਂ ਦੇ ਘਰ ਨੂੰ ਸੜਦਿਆਂ ਵੇਖਿਆ, ਅੱਗ ਲੱਗੀ ਵੇਖੀ, ਤਾਂ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਹੀ ਵਚਨ ਯਾਦ ਕੀਤਾ ਕਿ ਜਿੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਆਖਿਆ ਸੀ ਕਿ ਆਪਣੇ ਜੀਵਨ ਦੇ ਵਿੱਚ ਜੋ ਵਿਸ਼ੇ ਵਿਕਾਰਾਂ ਦੀ ਤਪਸ਼ ਹੈ, ਅੱਗ ਹੈ, ਜਿੱਥੇ gurbani ਦੇ ਨਾਮ ਦੇ ਨਾਲ ਇਹਨੂੰ ਸ਼ਾਂਤ ਕਰਨਾ ਹੈ, ਠੰਡਾ ਕਰਨਾ ਹੈ, ਜੇ ਕਿਤੇ ਬਾਹਰ ਵੀ ਅੱਗ ਲੱਗ ਜਾਵੇ ਉਹ ਵੀ ਠੰਡੀ ਕਰਨੀ ਹੈ, ਉਹ ਵੀ ਬੁਝਾਉਣੀ ਹੈ। ਤਾਂ ਅੱਜ ਭਾਈ ਤਾਰੂ ਪੋਪਟ ਜੀ ਵੇਖਦੇ ਨੇ ਕਿ ਗਰੀਬਾਂ ਦੀਆਂ ਕੁੱਲੀਆਂ ਸਾੜੀਆਂ ਜਾਈਆਂ ਜਾ ਰਹੀਆਂ ਨੇ, ਮਕਾਨ ਸਾੜੇ ਜਾ ਰਹੇ ਨੇ। ਭਾਈ ਤਾਰੂ ਪੋਪਟ ਜੀ ਕੀ ਕਰਦੇ ਨੇ, ਇੱਕ ਬਾਲਟੀ ਚੁੱਕ ਲੈਂਦੇ ਨੇ, ਖੂਹ 'ਤੇ ਜਾਂਦੇ ਨੇ, ਖੂਹ ਤੋਂ ਪਾਣੀ ਦੀ ਬਾਲਟੀ ਭਰ ਕੇ ਅੱਗ ਬੁਝਾਉਂਦੇ ਨੇ। ਫੇਰ ਜਾਂਦੇ ਨੇ ਖੂਹ 'ਤੇ, ਪਾਣੀ ਦੀ ਬਾਲਟੀ ਭਰ ਕੇ ਲੈ ਕੇ ਆਉਂਦੇ ਨੇ, ਅੱਗ ਬੁਝਾ ਦਿੰਦੇ ਨੇ। ਤੇ ਜਿਹੜਾ ਬਾਬਰ ਸੀ, ਉਹਦੇ ਜਿਹੜੇ ਸਿਪਾਹੀ ਸੀ, ਉਹ ਵੇਖ ਕੇ ਹੱਸਦੇ ਨੇ, ਕਹਿੰਦੇ ਆਹ ਦੇਖੋ ਕਿੱਡਾ ਕਮਲਾ ਗੁਰਸਿੱਖ ਹੈ, ਇਹਨੂੰ ਪਤਾ ਕਿ ਅੱਗ ਕਿੱਡੀ ਵਿਸ਼ਾਲ ਲੱਗੀ ਹੋਈ ਹੈ, ਪਰ ਇਹ ਪਾਣੀ ਦੇ ਨਾਲ ਅੱਗ ਬੁਝਾ ਰਿਹਾ ਹੈ। ਪਹਿਲਾਂ ਤਾਂ ਉਹ ਹੱਸਦੇ ਨੇ, ਪਰ ਜਦੋਂ ਭਾਈ ਤਾਰੂ ਪੋਪਟ ਜੀ ਬਾਰ-ਬਾਰ ਖੂਹ 'ਤੇ ਜਾ ਕੇ ਪਾਣੀ ਦੀਆਂ ਬਾਲਟੀਆਂ ਭਰ ਕੇ ਅੱਗ ਬੁਝਾਉਣ ਦਾ ਯਤਨ ਕਰਦੇ ਨੇ, ਤਾਂ ਉਹਨਾਂ ਸਿਪਾਹੀਆਂ ਦੇ ਮਨ ਵਿੱਚ ਇਹ ਆਇਆ ਕਿ ਜੇ ਇਹ ਗੁਰਸਿੱਖ ਇਕੱਲਾ ਹੀ ਖੂਹ ਦੇ ਉੱਤੋਂ ਪਾਣੀ ਭਰ ਕੇ ਲਿਆ ਕੇ ਅੱਗ ਬੁਝਾ ਰਿਹਾ ਹੈ, ਜੇ ਇਹਨੂੰ ਦੇਖ ਕੇ ਹੋਰ ਲੋਕ ਆ ਗਏ ਤਾਂ ਉਹਨਾਂ ਨੇ ਵੀ ਪਾਣੀ ਦੀਆਂ ਬਾਲਟੀਆਂ ਚੱਕ ਕੇ ਪਾਣੀਆਂ ਦੇ ਨਾਲ ਅੱਗ ਬੁਝਾ ਦੇਣੀ ਹੈ, ਇਸ ਤੋਂ ਚੰਗਾ ਕਿਉਂ ਇਹਨੂੰ ਹਟਾਉਣ ਦਾ ਯਤਨ ਕਰੀਏ। ਤੇ ਗੁਰੂ ਪਿਆਰਿਓ, ਜਦੋਂ ਬਾਬਰ ਦੇ ਸਿਪਾਹੀ ਭਾਈ ਤਾਰੂ ਪੋਪਟ ਜੀ ਕੋਲ ਜਾਂਦੇ ਨੇ, ਉਹਨਾਂ ਨੂੰ ਆਖਦੇ ਨੇ ਕਿ ਗੱਲ ਸੁਣ ਓ ਸਿੱਖੜਿਆ, ਤੂੰ ਇਹ ਕੀ ਕਰ ਰਿਹਾ? ਉਹ ਕਹਿੰਦਾ ਜੀ ਮੈਂ ਅੱਗ ਬੁਝਾ ਰਿਹਾ। ਕਹਿੰਦੇ ਨਹੀਂ ਬੁਝਾਉਣੀ। ਉਹ ਕਹਿੰਦਾ ਜੀ ਮੇਰੇ ਗੁਰੂ ਦਾ ਉਪਦੇਸ਼ ਹੈ, ਮੈਂ ਅੱਗ ਬੁਝਾ ਕੇ ਰਹਾਂਗਾ। ਤਾਰੂ ਪੋਪਟ ਜੀ ਨੂੰ ਉਹਨਾਂ ਨੇ ਆਖਿਆ, ਪਰ ਤਾਰੂ ਪੋਪਟ ਜੀ ਨਹੀਂ ਮੰਨੇ। ਉਹ ਕਹਿੰਦੇ ਜਿਹੜੀ ਅੱਗ ਲੱਗੀ ਹੈ ਇਹਨੂੰ ਬੁਝਾਉਣੀ ਹੀ ਬੁਝਾਉਣੀ ਹੈ। ਪਰ ਬਾਬਰ ਦੇ ਸਿਪਾਹੀਆਂ ਨੇ ਭਾਈ ਤਾਰੂ ਪੋਪਟ ਜੀ ਨੂੰ ਪਹਿਲਾਂ ਸਖਤਾਈ ਨਾਲ ਸਮਝਾਇਆ ਤੇ ਭਾਈ ਤਾਰੂ ਪੋਪਟ ਜੀ ਜਦੋਂ ਨਹੀਂ ਸਮਝੇ ਤਾਂ ਇਤਿਹਾਸ ਦੱਸਦਾ ਭਾਈ ਤਾਰੂ ਪੋਪਟ ਜੀ ਨੂੰ ਉਹ ਜਿਹੜੇ ਘਰ ਨੂੰ, ਮਕਾਨ ਨੂੰ ਜਾਂ ਕੁੱਲੀ ਨੂੰ ਅੱਗ ਲੱਗੀ ਸੀ, ਉਸ ਅੱਗ ਦੇ ਵਿੱਚ ਸੁੱਟ ਦਿੰਦੇ ਨੇ।
ਤੇ ਜਦੋਂ ਸੁੱਟ ਦਿੰਦੇ ਨੇ ਤਾਂ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਇਸ ਤਰ੍ਹਾਂ ਅੱਗ ਦੇ ਵਿੱਚ ਸੜ ਜਾਂਦੇ ਨੇ, ਜਲ ਜਾਂਦੇ ਨੇ ਤੇ ਅੰਤ ਨੂੰ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਭਾਈ ਸਾਹਿਬ ਭਾਈ ਤਾਰੂ ਪੋਪਟ ਜੀ ਉਹ ਗੁਰਸਿੱਖ ਹੋਏ ਨੇ ਜਿਨ੍ਹਾਂ ਨੂੰ ਸਿੱਖ ਧਰਮ ਦਾ, ਸਿੱਖ ਕੌਮ ਦਾ ਪਹਿਲਾ ਸ਼ਹੀਦ ਹੋਣ ਦਾ ਮਾਣ ਬਖਸ਼ਿਸ਼ ਹੈ। ਸੋ ਗੁਰੂ ਪਿਆਰਿਓ, ਸਿੱਖ ਕੌਮ ਦੇ ਪਹਿਲੇ ਜਿਹੜੇ ਸ਼ਹੀਦ ਨੇ ਉਹ ਭਾਈ ਸਾਹਿਬ ਭਾਈ ਤਾਰੂ ਪੋਪਟ ਜੀ ਨੇ। ਸੋ ਇਹ ਜਾਣਕਾਰੀ, ਇਹ ਇਤਿਹਾਸ ਜੇਕਰ ਤੁਹਾਨੂੰ ਪਤਾ ਸੀ ਤਾਂ ਬਹੁਤ ਵਧੀਆ, ਤੇ ਗੁਰੂ ਪਿਆਰਿਓ ਤੁਹਾਡਾ ਫਰਜ਼ ਬਣਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਸੰਗਤਾਂ ਨੂੰ ਵੀ ਪਤਾ ਲੱਗ ਸਕੇ ਕਿ ਸਿੱਖ ਕੌਮ ਦੇ ਪਹਿਲੇ ਸ਼ਹੀਦ ਕੌਣ ਨੇ, ਕਿਵੇਂ ਸ਼ਹੀਦ ਕੀਤਾ ਗਿਆ ਸੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ Gurbani and history YouTube ਉੱਤੇ ਜੋ ਚੈਨਲ ਬਣਾਇਆ ਹੈ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਅਗਲੀ ਵੀਡੀਓ 'ਚ ਅਗਲਾ ਇਤਿਹਾਸ ਲੈ ਕੇ ਮਿਲਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।